ਇਹ ਆ ਜੀ ਮਲਚਿੰਗ ਵਾਲੀ ਕਣਕ ਤੇ ਬਹੁਤ ਵਧੀਆ ਜਰਮੀਨੇਸ਼ਨ ਹੋਈ ਹੈ ਜੀ। ਪਿਛਲੀ ਵਾਰ ਵੀ ਕਿਸਾਨਾਂ ਨੇ ਜਿਹੜੀ ਹੈ ਕਈ ਜਗ੍ਹਾ ਬੀਜੀ ਸੀਗੀ, ਜਿਹੜੇ ਨਵੇਂ ਨਵੇਂ ਕਿਸਾਨ ਨੇ, ਤੇ ਕਿਤੇ ਕਿਤੇ ਜਿਹੜੀ ਹੈ ਜਰਮੀਨੇਸ਼ਨ ਦੀ ਥੋੜ੍ਹੀ ਪ੍ਰੋਬਲਮ ਰਹੀ ਸੀਗੀ, ਕਿਉਂਕਿ ਕੋਈ ਵੀ ਆਪਾਂ ਨਵਾਂ ਕੰਮ ਕਰਦੇ ਹਾਂ ਉਹਦੇ ਵਿੱਚ ਥੋੜ੍ਹੀ ਦਿੱਕਤ ਆਉਂਦੀ ਹੈ। ਇਸ ਕਿਸਾਨ ਨੇ ਵੀ ਜਿਹੜੀ ਹੈ ਪਿਛਲੇ ਸਾਲ ਥੋੜ੍ਹਾ ਰਕਬਾ ਬੀਜਿਆ ਸੀਗਾ, ਹਲਕੀ ਜਰਮੀਨੇਸ਼ਨ ਦੀ ਪ੍ਰੋਬਲਮ ਸੀਗੀ, ਕਿਉਂਕਿ ਉਹ ਇਸ ਕਰਕੇ ਆਈ ਕਿਉਂਕਿ ਇੱਕ ਤਾਂ ਇਹ ਜਿਹੜਾ ਕੰਮ ਜਿਹੜਾ ਵੀ ਆਪਾਂ ਨਵਾਂ ਸ਼ੁਰੂ ਕਰਦੇ ਉਹਦੇ ਵਿੱਚ ਹਲਕੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ, ਅਤੇ ਜਿੱਥੇ ਫੂਸ ਦੀਆਂ ਜ਼ਿਆਦਾ ਵੱਡੀਆਂ ਢੇਰੀਆਂ ਸੀਗੀਆਂ ਉੱਥੇ ਜਰਮੀਨੇਸ਼ਨ ਦੇ ਵਿੱਚ ਦਿੱਕਤ ਆਈ ਸੀਗੀ। ਅਤੇ ਇਸ ਵਾਰ ਇਸ ਕਿਸਾਨ ਨੇ ਜਿਹੜੀ ਵਧੀਆ ਮਿਹਨਤ ਕੀਤੀ ਹੈ ਜੀ, ਅਤੇ ਫੂਸ ਖਿਲਾਰਨ ਵਾਸਤੇ ਅਲੱਗ ਤੋਂ ਲੇਬਰ ਰੱਖੀ ਅਤੇ ਫੂਸ ਖਿਲਾਰਿਆ, ਅਤੇ ਉਸ ਤੋਂ ਬਾਅਦ ਜਿਹੜਾ ਇਹ ਬੀਜ ਵਗੈਰਾ ਦਾ ਛਿੱਟਾ ਦੇ ਕੇ, ਖਾਦਾਂ ਵਗੈਰਾ ਦਾ ਛਿੱਟਾ ਦੇ ਕੇ, ਫਿਰ ਉਹ ਰੀਪਰ ਜਿਹੜਾ ਇਹ ਉੱਪਰ ਰੱਖ ਕੇ, ਜਿਵੇਂ ਤੁਹਾਨੂੰ ਪਤਾ ਹੀ ਹੈ ਇਸ ਵਿਧੀ ਦੇ ਵਿੱਚ ਫੇਰਨਾ ਪੈਂਦਾ ਖੇਤ ਦੇ ਵਿੱਚ, ਅਤੇ ਖੇਤ ਦਾ ਜਿਹੜਾ ਆਪਣਾ ਇੱਕ ਪਰਾਲੀ ਦੀ ਰਹਿੰਦ ਖੂੰਹਦ ਆ ਉਹ ਖੇਤ ਦੇ ਵਿੱਚ ਇੱਕਸਾਰ ਜਿਹੜੀ ਆ ਹੋ ਜਾਂਦੀ ਹੈ, ਮਲਚਿੰਗ ਦੀ ਤਹਿ ਬਣ ਜਾਂਦੀ ਹੈ। ਅਤੇ ਫਿਰ ਉਸ ਤੋਂ ਬਾਅਦ ਹਲਕਾ ਪਾਣੀ ਲਗਾਉਣਾ ਪੈਂਦਾ। ਜ਼ਰੂਰ ਇਹ ਤੁਸੀਂ ਧਿਆਨ ਰੱਖਣਾ ਕਿ ਜਦੋਂ ਵੀ ਮਲਚਿੰਗ ਵਾਲੀ ਕਣਕ ਬੀਜਣੀ ਹੈ ਤੁਸੀਂ ਨੇ, ਜਦੋਂ ਪਾਣੀ ਲਗਾਉਣਾ ਤਾਂ ਹਲਕਾ ਪਾਣੀ ਲਗਾਉਣਾ। ਜੇਕਰ ਜ਼ਿਆਦਾ ਪਾਣੀ ਖੇਤ ਦੇ ਵਿੱਚ ਖੜ੍ਹਦਾ ਏ ਤਾਂ ਉੱਥੇ ਦਿੱਕਤ ਜ਼ਰੂਰ ਆਉਂਦੀ ਹੈ, ਜਰਮੀਨੇਸ਼ਨ ਘੱਟ ਹੁੰਦੀ ਹੈ ਅਤੇ ਆਪਣਾ ਜਿਹੜਾ ਕਣਕ ਹੈ ਉਹ ਮਾੜੀ ਰਹਿ ਜਾਂਦੀ ਹੈ। ਇਸ ਕਰਕੇ ਪਹਿਲਾ ਪਾਣੀ ਜਿਹੜਾ ਤੁਸੀਂ ਨੇ ਬਹੁਤ ਧਿਆਨ ਨਾਲ ਲਗਾਉਣਾ। ਹੋਰ ਇਸ ਦੇ ਵਿੱਚ ਕੋਈ ਇੰਨੀ ਜ਼ਿਆਦਾ ਜਿਹੜੀ ਹੈ ਕੇਅਰ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਕਣਕ ਦੀ ਗਰੋਥ ਜਿਹੜੀ ਆ ਉਹ ਬਹੁਤ ਵਧੀਆ ਰਹਿੰਦੀ ਹੈ, ਕਿਉਂਕਿ ਮਲਚਿੰਗ ਦੀ ਜਿਹੜੀ ਤਹਿ ਹੈ ਉਹ ਪ੍ਰੋਪਰ ਖੇਤ ਦੇ ਵਿੱਚ ਵਿਛੀ ਹੋਣ ਕਰਕੇ ਜਿਹੜੀ ਕਣਕ ਦੇ ਜਿਹੜੀ ਗਰੋਥ ਆ ਉਹ ਬਹੁਤ ਵਧੀਆ ਹੁੰਦੀ ਹੈ। ਖਾਦ ਵਗੈਰਾ ਵੀ ਤੁਹਾਨੂੰ ਘੱਟ ਪਾਉਣੀ ਪੈਂਦੀ ਹੈ। ਅਤੇ ਅੱਗੇ ਜਾ ਕੇ ਜਦੋਂ ਟੈਂਪਰੇਚਰ ਹਾਈ ਹੁੰਦਾ ਫਿਰ ਉੱਥੇ ਵੀ ਜਿਹੜੀ ਮਿੱਟੀ ਦਾ ਜਿਹੜਾ ਤਾਪਮਾਨ ਹੈ ਉਹ ਵੀ ਕੰਟਰੋਲ ਰੱਖਦੀ ਹੈ ਅਤੇ ਪਾਣੀ ਘੱਟ ਲਗਾਉਣਾ ਪੈਂਦਾ ਅਤੇ ਕਣਕ ਦਾ ਜਿਹੜਾ ਝਾੜ ਆ ਉਹ ਵਧੀਆ ਰਹਿੰਦਾ। ਬਾਕੀ ਇਸ ਵਾਰ ਕਿਸਾਨਾਂ ਨੇ ਜਿਹੜੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਕਣਕ ਬੀਜੀ ਹੈ। ਇੱਕ ਤਾਂ ਇਹ ਜਿਹੜਾ ਆਪਣਾ ਝੋਨੇ ਦਾ ਸੀਜ਼ਨ ਸੀਗਾ ਕਾਫੀ ਲੰਬਾ ਚੱਲ ਗਿਆ, ਤੁਹਾਨੂੰ ਪਤਾ ਹੀ ਆ ਕਿ ਝੋਨਾ ਖਰੀਦਣ ਦੇ ਵਿੱਚ ਸਰਕਾਰਾਂ ਨੇ ਆਨਾਕਾਨੀ ਕੀਤੀ ਅਤੇ ਇਸ ਕਰਕੇ ਝੋਨੇ ਦਾ ਸੀਜ਼ਨ ਕਾਫੀ ਲੰਬਾ ਰਿਹਾ ਅਤੇ ਜਿਹੜੀ ਖੇਤਾਂ ਦੀ ਗਿੱਲ ਸੀਗੀ ਉਹ ਘੱਟ ਗਈ, ਅਤੇ ਫਿਰ ਕਿਸਾਨਾਂ ਨੇ ਅਲੱਗ-ਅਲੱਗ ਇੰਪਲੀਮੈਂਟ ਦੇ ਨਾਲ ਬੀਜੀ ਹੋਈ ਸੀਗੀ ਕਣਕ। ਕਿਸੇ ਨੇ ਕੇਰੀ ਹੈ ਅਤੇ ਕਿਸੇ ਨੇ ਸੁਪਰ ਸੀਡਰ ਦੇ ਨਾਲ ਬੀਜੀ, ਕਿਸੇ ਨੇ ਹੈਪੀ ਸੀਡਰ ਦੇ ਨਾਲ, ਸਮਾਰਟ ਸੀਡਰ ਦੇ ਨਾਲ, ਅਲੱਗ-ਅਲੱਗ ਤਰੀਕਿਆਂ ਦੇ ਨਾਲ ਕਣਕ ਜਿਹੜੀ ਹੈ ਬੀਜੀ ਗਈ ਹੈ। ਰੂਟਾਵੀਟਰ ਦੇ ਨਾਲ ਵੀ ਕਾਫੀ ਬਿਜਾਈ ਹੋਈ ਹੈ। ਅਤੇ ਬਸ ਦਿੱਕਤ ਉਹੀ ਹੈ ਜੀ, ਕੋਈ ਮਸ਼ੀਨਰੀ ਜਿਹੜੀ ਹੈ ਉਹ ਫੇਲ ਨਹੀਂ ਹੁੰਦੀ, ਕੋਈ ਪਾਸ ਨਹੀਂ ਹੁੰਦੀ। ਤੁਹਾਨੂੰ ਪਤਾ ਕਿ ਆਪਣਾ ਤਜਰਬਾ ਵੀ ਹੋਣਾ ਚਾਹੀਦਾ। ਜੇਕਰ ਤੁਹਾਨੂੰ ਕਾਫੀ ਸਾਲ ਹੋ ਗਏ ਨੇ, ਲੰਬਾ ਤਜਰਬਾ ਏ, ਜੇਕਰ ਤੁਸੀਂ ਘੱਟ ਗਿੱਲ ਦੇ ਵਿੱਚ ਜਿਹੜੀ ਕਣਕ ਦੀ ਬਿਜਾਈ ਕਰਦੇ ਹੋ, ਚਾਹੇ ਉਹ ਕੋਈ ਵੀ ਇੰਪਲੀਮੈਂਟ ਹੋਵੇ, ਉਹ ਫੇਲ ਹੋਣਾ ਹੀ ਹੋਣਾ। ਗਿੱਲ ਜਿਹੜੀ ਹੈ ਆਪਣੇ ਖੇਤ ਦੇ ਵਿੱਚ ਚਾਹੀਦੀ ਹੈ ਕਣਕ ਨੂੰ ਜਰਮੀਨੇਸ਼ਨ ਕਰਨ ਦੇ ਲਈ। ਜੇ ਗਿੱਲ ਨਹੀਂ ਹੋਊਗੀ ਫਿਰ ਜਿਹੜੀ ਹੈ ਕੋਈ ਵੀ ਮਸ਼ੀਨਰੀ ਲਿਆਓ ਫੇਲ ਹੈ। ਅਤੇ ਇਹ ਜਿਹੜੀ ਮਲਚਿੰਗ ਵਾਲੀ ਕਣਕ ਹੈ ਇਹ ਬਹੁਤ ਵਧੀਆ ਬਦਲਾਅ ਹੈ, ਤੁਹਾਨੂੰ ਕੋਈ ਬਹੁਤੀ ਮਹਿੰਗੀ ਮਸ਼ੀਨਰੀ ਦੀ ਜ਼ਰੂਰਤ ਨਹੀਂ ਹੈਗੀ। ਟਰੈਕਟਰ ਵੀ ਤੁਹਾਨੂੰ ਘੱਟ ਹਾਰਸ ਪਾਵਰ ਦੇ ਨਾਲ ਹੀ ਜਿਹੜਾ ਇਹ ਤੁਸੀਂ ਕਣਕ ਦੀ ਬਿਜਾਈ ਕਰ ਸਕਦੇ ਹੋ ਜੀ।
ਤੇ ਇੱਕ ਇਹਦੇ ਵਿੱਚ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਜਿਹੜਾ ਖਰਚਾ ਹੈ ਉਹ ਕਾਫੀ ਘੱਟ ਆਉਂਦਾ ਏ। ਇਸ ਕਰਕੇ ਤੁਸੀਂ ਵੀ ਜੇਕਰ ਖੇਤੀ ਦੇ ਵਿੱਚ ਕੁਝ ਕਾਮਯਾਬੀ ਖੱਟਣੀ ਆ ਜੀ, ਤੇ ਖਰਚਾ ਤੁਹਾਨੂੰ ਘਟਾਉਣਾ ਪੈਣਾ ਏ। ਚਾਹੇ ਉਹ ਕੋਈ ਵੀ ਫਸਲ ਹੋਵੇ, ਕਣਕ ਹੋਵੇ, ਝੋਨਾ ਹੋਵੇ, ਚਾਹੇ ਸਬਜ਼ੀਆਂ ਹੋਣ, ਚਾਹੇ ਹੋਰ ਵੀ ਕੋਈ ਵੀ ਵਰਾਇਟੀ ਹੋਵੇ, ਗੰਨਾ ਹੋਵੇ, ਕੁਛ ਵੀ ਕਰਨਾ ਤੁਹਾਨੂੰ ਖਰਚੇ 'ਤੇ ਕੰਟਰੋਲ ਕਰਨਾ ਪੈਣਾ, ਕਿਉਂਕਿ ਖੇਤੀ ਦੇ ਖਰਚੇ ਹੁਣ ਕਾਫੀ ਜ਼ਿਆਦਾ ਹੋਣ ਲੱਗ ਗਏ ਨੇ। ਤੇ ਇਹ ਜਿਹੜੀ ਕਣਕ ਹੈ, ਇਹ ਦੇਖੋ ਜੀ, ਇੱਕ ਵਾਰ ਜਦੋਂ ਇਹਦੀ ਜਰਮੀਨੇਸ਼ਨ ਹੋ ਗਈ, ਫਿਰ ਇਹਦੇ ਵਿੱਚ ਤੁਹਾਨੂੰ ਜ਼ਿਆਦਾ ਜਿਹੜਾ ਧਿਆਨ ਦੇਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜੀਆਂ ਦੂਜੀਆਂ ਕਣਕਾਂ ਨੇ ਜਿਨ੍ਹਾਂ ਦੇ ਵਿੱਚ ਆਪਾਂ ਨੇ ਝੋਨੇ ਦੇ ਫੂਸ ਨੂੰ ਅੱਗ ਲਾ ਕੇ ਬੀਜਿਆ ਹੋਇਆ ਏ, ਉੱਥੇ ਦਿੱਕਤ ਜਿਹੜੀ ਇਹੀ ਆਉਂਦੀ ਹੈ, ਖੇਤ ਤਾਂ ਪਹਿਲਾਂ ਸਾਫ਼ ਲੱਗਦਾ ਏ ਤੇ ਕਿਸਾਨ ਨੂੰ ਜਿਹੜਾ ਜਰਮੀਨੇਸ਼ਨ ਹੋਈ ਹੋਈ ਕਣਕ ਬਹੁਤ ਵਧੀਆ ਲੱਗਦੀ ਹੈ, ਕਿਉਂਕਿ ਸਾਫ਼ ਖੇਤ ਦੇ ਵਿੱਚ ਦਾਣਾ ਦਾਣਾ ਜਦੋਂ ਜੰਮਦਾ ਏ ਤੇ ਕਾਫੀ ਵਧੀਆ ਖੇਤ ਦੀ ਜਿਹੜੀ ਪੂਰੀ ਟੌਰ ਲੱਗਦੀ ਹੈ। ਤੇ ਪਹਿਲਾਂ ਪਹਿਲਾਂ ਇਹ ਕਣਕ ਜਿਹੜੀ ਆ ਅਜੀਬੋ ਗਰੀਬ ਜਿਹੀ ਲੱਗਦੀ ਹੈ, ਇੱਦਾਂ ਲੱਗਦਾ ਵੀ ਕਣਕ ਦੀ ਜਿਹੜੀ ਜਰਮੀਨੇਸ਼ਨ ਆ ਉਹ ਕਾਫੀ ਘੱਟ ਹੈ ਤੇ ਕਿਤੇ ਸਿੱਧੀ ਨਾ ਰਹਿ ਜਾਵੇ। ਪਰ ਇੱਥੇ ਜਦੋਂ ਵੀ ਤੁਸੀਂ ਫਿਰ ਪਹਿਲਾ ਪਾਣੀ ਲਗਾ ਕੇ ਫਿਰ ਉਸ ਤੋਂ ਬਾਅਦ ਅਗਲਾ ਤੁਸੀਂ ਦੂਜੇ ਪਾਣੀ 'ਤੇ ਇਹ ਕਣਕ ਜਾਂਦੀ ਹੈ ਤੇ ਕਾਫੀ ਵਧੀਆ ਹੋ ਜਾਂਦੀ ਹੈ, ਤੇ ਇਸ ਦੇ ਨਾਲ ਜਿਹੜੀ ਹੈ ਗਰੋਥ ਵੀ ਕਾਫੀ ਵਧੀਆ ਕਰਦੀ ਹੈ ਤੇ ਝਾੜ ਦੇ ਵਿੱਚ ਵੀ ਫਰਕ ਪੈਂਦਾ ਏ। ਤੇ ਹੋਰ ਵੀ ਗੱਲਾਂ ਨੇ, ਤੁਸੀਂ ਪਰਿਆਵਰਨ ਨੂੰ ਵੀ ਬਚਾ ਸਕਦੇ ਹੋ ਜੀ, ਕਿਉਂਕਿ ਲਗਾਤਾਰ ਜੇਕਰ ਇੱਕੋ ਮੈਥਡ ਦੇ ਨਾਲ ਤੁਸੀਂ ਕੋਈ ਵੀ ਕੰਮ ਕਰਦੇ ਹੋ, ਉਹਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਆਉਣੀ ਜ਼ਰੂਰੀ ਲਾਜ਼ਮੀ ਬਣ ਜਾਂਦੀ ਹੈ, ਕਿਉਂਕਿ ਹੁਣ ਪਰਿਆਵਰਨ ਵੀ ਬਚਾਉਣਾ ਜ਼ਰੂਰੀ ਹੈ ਜੀ। ਜੇਕਰ ਤੁਸੀਂ ਝੋਨੇ ਦੇ ਨਾੜ ਨੂੰ ਹੁਣ ਅੱਗ ਲਗਾ ਕੇ ਵੀ ਖੇਤ ਦੀ ਵਾਹੀ ਕਰਕੇ ਉਹ ਬੀਜੀ ਜਾਣਗੇ ਹੋ, ਤਾਂ ਖੇਤ ਦੀ ਜਿਹੜੀ ਹੈ ਉਪਜਾਊ ਸ਼ਕਤੀ 'ਤੇ ਵੀ ਅਸਰ ਪੈਂਦਾ ਏ, ਕਿਉਂਕਿ ਕਾਫੀ ਜਿਹੜੀ ਹੈ ਮਿੱਟੀ ਦਾ ਨੁਕਸਾਨ ਹੋ ਜਾਂਦਾ ਏ। ਉਹਦੇ ਵਿੱਚ ਜਿਹੜੇ ਜੀਵਾਣੂ ਵਗੈਰਾ ਹੁੰਦੇ ਨੇ, ਜਦੋਂ ਅੱਗ ਲੱਗਦੀ ਹੈ ਖੇਤ ਨੂੰ ਤਾਂ ਉਹ ਨਸ਼ਟ ਹੋ ਜਾਂਦੇ ਨੇ। ਕੁਦਰਤੀ ਖਾਦਾਂ, ਪੀਐਚ ਲੈਵਲ ਵੀ ਜਿਹੜਾ ਏ ਉਹ ਘੱਟ ਜਾਂਦਾ ਏ ਖੇਤ ਦਾ, ਤੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਏ। ਖੇਤ ਦੀ ਜਿਹੜੀ ਹੈ ਨਮੀ ਸੋਖਣ ਦੀ ਸ਼ਮਤਾ 'ਤੇ ਅਸਰ ਪੈਂਦਾ ਏ। ਖੇਤ ਜਾਂ ਤਾਂ ਕਾਫੀ ਦੇਰ ਗਿੱਲੇ ਹੀ ਰਹਿੰਦੇ ਨੇ ਜਾਂ ਫਿਰ ਖੁਸ਼ਕ ਹੋ ਜਾਂਦੇ ਨੇ, ਤੇ ਕਾਫੀ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਤੁਹਾਨੂੰ ਆਉਣ ਵਾਲੇ ਸਾਲਾਂ ਦੇ ਵਿੱਚ। ਇਸ ਲਈ ਆਪਣੀ ਤੁਹਾਨੂੰ ਇਹੀ ਸਲਾਹ ਹੈ ਕਿ ਥੋੜ੍ਹਾ ਬਹੁਤਾ ਤਜਰਬਾ ਕਰਦੇ ਰਹੋ ਨਵੀਂ ਕਣਕ ਦੀ ਜਿਹੜੀ ਵੀ ਵਿਧੀ ਆਉਂਦੀ ਆ ਉਹਦੇ ਨਾਲ, ਕਿ ਇਹ ਮਲਚਿੰਗ ਵਾਲੀ ਕਣਕ ਜਿਹੜੀ ਹੈ ਬਹੁਤ ਵਧੀਆ ਹੈ ਜੀ। ਪਿਛਲੀ ਵਾਰ ਦੇਖੋ ਇਸ ਕਿਸਾਨ ਨੇ ਮੇਰੇ ਖਿਆਲ 1 ਜਾਂ 1.5 ਏਕੜ ਦੇ ਵਿੱਚ ਤਜਰਬਾ ਕੀਤਾ ਸੀਗਾ। ਇਸ ਵਾਰ ਆਹ ਦੇਖੋ ਸਾਰਾ ਏਰੀਆ ਜਿਹੜਾ ਮਲਚਿੰਗ ਵਾਲੀ ਕਣਕ ਦਾ ਤਕਰੀਬਨ 5 ਤੋਂ 6 ਏਕੜ ਦੀ ਜਿਹੜੀ ਬਿਜਾਈ ਕੀਤੀ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਅਪਡੇਟ ਤੁਹਾਨੂੰ ਆਪਾਂ ਆਪਣੇ ਚੈਨਲ 'ਤੇ ਦਿੰਦੇ ਰਹਾਂਗੇ। ਤੇ ਇਹਦੀ ਜਿਹੜੀ ਜਰਮੀਨੇਸ਼ਨ ਆ ਉਹ ਕਾਫੀ ਵਧੀਆ ਏ, ਨਾ ਤੇ ਕਾਫੀ ਸੰਘਣੀ ਆ ਤੇ ਨਾ ਜ਼ਿਆਦਾ ਛਿੱਦੀ ਆ ਜੀ, ਕਾਫੀ ਵਧੀਆ ਜਰਮੀਨੇਸ਼ਨ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਕਣਕ ਬਾਰੇ ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੋਵੇ, ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੇ ਵੀਡੀਓ ਨੂੰ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਦੇ ਨਾਲ ਜੁੜੇ ਰਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਵੇਖਣ ਦੇ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।